ਇਸ ਟਾਈਮ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ 15 ਅਗਸਤ ਦੇ ਮੱਦੇਨਜ਼ਰ ਅੱਜ Full Dress Rehearsal ਜਿਹੜੀ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪਰੇਡ ਲਈ ਜਿਹੜੀਆਂ ਟੁਕੜੀਆਂ ਬਿਲਕੁਲ ਤਿਆਰ ਹੈ ਅਤੇ ਇਹਨਾਂ ਵੱਲੋਂ ਅੱਜ ਫੁੱਲ ਡਰੈਸ ਜਿਹੜੀ ਰਿਹਰਸਲ ਕੀਤੀ ਜਾਣੀ ਹੈ। ਪਰੇਡ ਕਮਾਂਡਰ ਇਸ਼ਾਨ ਸਿੰਗਲਾ ਇਸ ਜਿਹੜੀ ਪਰੇਡ ਦੀ ਜਿਹੜੀ ਅਗਵਾਈ ਕਰਨਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ। ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਤੇ ਪਹੁੰਚ ਚੁੱਕਿਆ ਹੈ। ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਵੱਲੋਂ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡੀਸੀ Bathinda ਸ਼ੌਕਤ ਅਹਿਮਦ ਪਰੇ, ਉਹਨਾਂ ਨਾਲ ਐਸਐਸਪੀ Bathinda ਅਮਨੀਤ ਕੌਂਡਲ ਵੱਲੋਂ ਅੱਜ ਜਿਹੜੀ ਫੁੱਲ ਡਰੈਸ ਜਿਹੜੀ ਰਿਹਰਸਲ Bathinda ਦੇ ਖੇਲ ਸਟੇਡੀਅਮ 'ਚ ਕੀਤੀ ਜਾਣੀ ਹੈ। ਮੁੱਖ ਤੌਰ ਤੇ ਅੱਜ ਪਹੁੰਚੇ ਇੱਥੇ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ Bathinda ਦੇ ਡੀਸੀ ਸ਼ੌਕਤ ਅਹਿਮਦ ਪਰੇ ਵੱਲੋਂ ਝੰਡਾ ਜਿਹੜੀ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ ਅਤੇ ਅੱਜ Full Dress Rehearsal ਜਿਹੜੀ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਦੂਸਰੇ ਪਾਸੇ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਜਿੱਥੇ ਪੰਜਾਬ ਪੁਲਿਸ ਦੇ ਜਵਾਨ ਪਰੇਡ ਲਈ ਬਿਲਕੁਲ ਤਿਆਰ ਹੈ। ਐਨਸੀਸੀ ਦੇ ਜਿਹੜੇ ਕੈਡਿਟ ਹੈ, ਉਹ ਵੀ ਤਿਆਰ ਹੈ। ਪਰੇਡ ਕਮਾਂਡਰ ਇਸ਼ਾਨ ਸਿੰਗਲਾ ਵੱਲੋਂ ਜਿਹੜੀ ਇਸ ਪਰੇਡ ਦੀ ਜਿਹੜੀ ਅਗਵਾਈ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ। ਡੀਐਸਪੀ ਇਸ਼ਾਨ ਸਿੰਗਲਾ ਵੱਲੋਂ ਪਰੇਡ ਦੀ ਜਿਹੜੀ ਅਗਵਾਈ ਕੀਤੀ ਜਾਣੀ ਹੈ। ਪਰੇਡ ਲਈ ਆਗਿਆ ਲੈਂਦੇ ਹੋਏ ਇਸ਼ਾਨ ਸਿੰਗਲਾ, ਡੀਐਸਪੀ Bathinda। ਪਰੇਡ ਦਾ ਨਿਰੀਖਣ ਕਰਨ ਲਈ ਡੀਸੀ Bathinda ਸ਼ੌਕਤ ਅਹਿਮਦ ਪਰੇ, ਐਸਐਸਪੀ Bathinda ਅਮਨੀਤ ਕੌਂਡਲ ਜਾਂਦੇ ਹੋਏ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਪਰੇਡ ਦਾ ਨਿਰੀਖਣ ਕਰਨ ਲਈ ਡੀਸੀ Bathinda ਸ਼ੌਕਤ ਅਹਿਮਦ ਪਰੇ ਅਤੇ ਉਹਨਾਂ ਨਾਲ ਐਸਐਸਪੀ Bathinda ਅਮਨੀਤ ਕੌਂਡਲ ਵੱਲੋਂ ਜਿਹੜਾ ਪਰੇਡ ਦਾ ਨਿਰੀਖਣ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਡ ਲਈ ਜਿਹੜੀਆਂ ਟੁਕੜੀਆਂ ਬਿਲਕੁਲ ਤਿਆਰ ਹੈ। ਤਸਵੀਰਾਂ ਤੁਹਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ ਦਿਖਾ ਰਿਹਾ, ਜਿੱਥੇ ਐਨਸੀਸੀ ਕੈਡਿਟ ਦੀ ਜਿਹੜੀ ਟੁਕੜੀ ਤੁਹਾਨੂੰ ਇੱਥੇ ਨਜ਼ਰ ਆਏਗੀ। ਸਕੂਲ ਦੇ ਜਿਹੜੇ ਬੱਚੇ ਹੈ, ਉਹਨਾਂ ਦੀ ਜਿਹੜੀ ਟੁਕੜੀ ਇੱਥੇ ਨਜ਼ਰ ਆਏਗੀ। ਪਰਲੇ ਪਾਸੇ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਪੰਜਾਬ ਹੋਮਗਾਰਡ ਦੇ ਜਿਹੜੇ ਜਵਾਨ ਹੈ, ਉਹ ਵੀ ਪਰੇਡ ਲਈ ਤਿਆਰ ਹੈ। Bathinda ਪੁਲਿਸ ਦੇ ਜਿਹੜੇ ਜਵਾਨ ਹੈ, ਉਹ ਵੀ ਪਰੇਡ ਲਈ ਤਿਆਰ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ, ਜਿੱਥੇ ਪਰੇਡ ਲਈ ਵੱਖ-ਵੱਖ ਟੁਕੜੀਆਂ ਬਿਲਕੁਲ ਤਿਆਰ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇਸ ਪਰੇਡ ਦੀ ਅਗਵਾਈ ਪਰੇਡ ਕਮਾਂਡਰ ਈਸ਼ਾਨ ਸਿੰਗਲਾ ਵੱਲੋਂ ਜਿਹੜੀ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਪਰੇਡ ਤੋਂ ਸਲਾਮੀ ਲੈਂਦੇ ਹੋਏ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਤੁਹਾਨੂੰ ਇੱਥੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਡ ਕਮਾਂਡਰ ਈਸ਼ਾਨ ਸਿੰਗਲਾ ਵੱਲੋਂ ਪਰੇਡ ਦੀ ਜਿਹੜੀ ਅਗਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ, ਜਿੱਥੇ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਵੱਲੋਂ ਪਰੇਡ ਤੋਂ ਜਿਹੜੀ ਸਲਾਮੀ ਜਿਹੜੀ ਲਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਵੱਲੋਂ ਪਰੇਡ ਤੋਂ ਜਿਹੜੀ ਸਲਾਮੀ ਲਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਐਨਸੀਸੀ ਦੇ ਜਿਹੜੇ ਕੈਡਟ ਹੈ, ਉਹਨਾਂ ਨੂੰ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਪਰੇਡ ਤੋਂ ਜਿਹੜੀ ਸਲਾਮੀ ਲੈਂਦੇ ਹੋਏ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ Bathinda ਦੇ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ, ਐਸਐਸਪੀ Bathinda ਅਮਨੀਤ ਕੌਂਡਲ ਵੱਲੋਂ ਪਰੇਡ ਤੋਂ ਜਿਹੜੀ ਸਲਾਮੀ ਲਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਅੱਜ ਦੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਵੱਲੋਂ ਅੱਜ ਜਿਹੜਾ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਗਈ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ ਦਿਖਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੇ ਜਿਹੜੇ ਪੀਟੀ ਲਈ ਬਿਲਕੁਲ ਤਿਆਰ ਹੈ ਅਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਇੱਥੇ Bathinda ਦੇ ਵੱਖ-ਵੱਖ ਸਕੂਲੀ ਬੱਚਿਆਂ ਨੇ ਜਿਹੜਾ ਪਾਰਟਿਸਪੇਟ ਕਰਨ ਲਈ ਇੱਥੇ ਪਹੁੰਚੇ ਹੈ। ਇਸ ਤੋਂ ਬਾਅਦ ਇਹਨਾਂ ਵੱਲੋਂ ਪੀਟੀ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Bathinda ਦੇ ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਹੈ ਪੀਟੀ ਲਈ ਇੱਥੇ ਪਹੁੰਚ ਚੁੱਕੇ ਹੈ ਤੇ ਕੁਝ ਟਾਈਮ ਬਾਅਦ ਇਹਨਾਂ ਵੱਲੋਂ ਜਿਹੜੀ ਪੀਟੀ ਸ਼ੁਰੂ ਕੀਤੀ ਜਾਣੀ ਹੈ ਇੱਥੇ। ਤਸਵੀਰਾਂ ਤੁਹਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ ਦਿਖਾ ਰਹੇ ਹਾਂ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਅੱਜ Full Dress Rehearsal ਜਿਹੜੀ Bathinda ਦੇ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਤੇ ਜਿਹੜੀ ਕੀਤੀ ਗਈ ਹੈ ਅਤੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਵੱਲੋਂ ਕੌਮੀ ਤਿਰੰਗਾ ਜਿਹੜਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। 15 ਅਗਸਤ ਨੂੰ ਲੈ ਕੇ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ ਮੀਡੀਆ ਨਾਲ ਗੱਲਬਾਤ ਕਰ ਰਹੇ ਨੇ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਹੈ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਜਿਹੜੇ ਦੋ ਦਿਹਾੜੇ ਨੇ ਆਪਣੇ 15 ਅਗਸਤ ਤੇ 26 ਜਨਵਰੀ, ਇਹ ਦੇਸ਼ ਦੀ ਹਿਸਟਰੀ ਦੇ ਨਾਲ ਜਿਹੜੇ ਹੋਏ ਸਭ ਤੋਂ ਮਹੱਤਵਪੂਰਨ ਜਿਹੜੇ ਦੋ ਦਿਨ ਨੇ, ਜਿਨ੍ਹਾਂ ਨੂੰ ਆਪਾਂ ਮਨਾਉਂਦੇ ਹਾਂ। ਤੇ ਇੱਕ ਜਿਸ ਦਿਨ ਆਪਾਂ ਆਜ਼ਾਦ ਹੋਏ ਤੇ ਇੱਕ ਦਿਨ ਜਿਸ ਦਿਨ ਸਾਨੂੰ ਸੰਵਿਧਾਨ ਮਿਲਿਆ। ਤੇ ਕੱਲ ਪਰਸੋਂ ਜਿਹੜਾ ਹੈਗਾ 15 ਅਗਸਤ ਨੂੰ 79th independence ਡੇ ਇੱਥੇ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਸਟੇਡੀਅਮ ਇੱਥੇ ਮਨਾਇਆ ਜਾਣਾ ਹੈ ਤੇ ਇਹਦੇ ਵਿੱਚ ਮਾਨਯੋਗ ਮੰਤਰੀ ਬਰਿੰਦਰ ਗੋਇਲ ਜੀ ਜਿਹੜੇ ਹੈਗੇ ਆ, ਉਹ ਮੁੱਖ ਮਹਿਮਾਨ ਹੋਣਗੇ। ਤੇ ਅੱਜ ਇਹਦੀ Full Dress Rehearsal, ਜਿਹਦੇ ਵਿੱਚ ਆਪਾਂ ਸਾਰੀ ਜਿਹੜੀ ਪ੍ਰੀਪਰੇਸ਼ਨ ਹੈ ਉਹਨੂੰ ਇੱਕ ਵਾਰ ਸਮੀਖਿਆ ਕਰਦੇ ਹਾਂ ਤੇ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਮੀ ਨਾ ਹੋਏ, ਜੇ ਕੋਈ ਚੇਂਜਸ ਕਰਨੀਆਂ ਨੇ। ਤੇ ਕਿਉਂਕਿ ਬਹੁਤ ਵੱਡਾ ਦਿਨ ਹੁੰਦਾ ਹੈ ਤਾਂ ਆਪਾਂ ਕੋਸ਼ਿਸ਼ ਹਰ ਵਾਰ ਇਹ ਕਰਦੇ ਹਾਂ ਕਿ ਇੱਕ Full Dress Rehearsal ਜ਼ਰੂਰ ਹੋਵੇ। ਤੇ ਅੱਜ ਉਹ ਰਿਹਰਸਲ ਸੀਗੀ ਜਿਹਦੇ ਵਿੱਚ ਮੈਂ ਇੱਥੇ ਸ਼ਾਮਿਲ ਹੋਇਆ ਤੇ ਨਾਲ ਹੀ ਸਾਰੇ ਅਫਸਰ ਸਾਹਿਬਾਨ ਨੇ ਤੇ ਜਿਹੜੀ ਵੀ ਸਾਰੀ ਟੀਮਸ ਨੇ ਜਿਨ੍ਹਾਂ ਨੇ ਪਰਫਾਰਮ ਕਰਨਾ ਹੈ ਉਸ ਦਿਨ, ਉਹਨਾਂ ਨੇ ਵੀ ਆਪਣਾ ਜਿਹੜੀ ਹੈਗੀ ਹੈ ਪਰਫਾਰਮੈਂਸ ਦਿੱਤੀ। ਤੇ ਹੁਣ ਆਪਾਂ ਅਫਸਰਾਂ ਦੇ ਨਾਲ ਮੀਟਿੰਗ ਕਰਕੇ ਜਿਹੜੀ ਜਿਹੜੀ ਕੁਝ ਚੀਜ਼ਾਂ ਜਿਹੜੀ ਹੈ ਕਿ ਉਸ ਤੋਂ ਪਹਿਲਾਂ ਹੋਰ ਇਹਨੂੰ ਫਾਈਨਲਾਈਜ਼ ਕਰਨ ਦੇ ਲਈ ਕਰਨੀ ਹੈ, ਉਹਦੇ ਵਾਸਤੇ ਗੱਲਬਾਤ ਕਰਾਂਗੇ।
ਸਰ, 15 ਅਗਸਤ ਨੂੰ ਲੈ ਕੇ ਖਾਸ ਕਰਕੇ Bathinda ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਮੈਂ ਤਾਂ ਸਾਰਿਆਂ ਨੂੰ ਵੀ ਪਹਿਲਾਂ ਵੀ ਕਿਹਾ ਕਿ ਜੇ ਆਪਾਂ ਜਿਸ ਆਜ਼ਾਦੀ ਦੀ ਗੱਲ ਕਰਦੇ ਹਾਂ, ਉਹ ਆਜ਼ਾਦੀ ਜਿਹੜੀ ਹੈਗੀ ਹੈ ਬੜੀ ਮਿਹਨਤ ਤੇ ਬੜੀ ਕੁਰਬਾਨੀਆਂ ਕਰਕੇ ਜਿਹੜੀ ਹੈਗੀ ਹੈ ਉਹ ਮਿਲੀ ਸੀ। ਤੇ ਉਹ ਉਦੋਂ ਫਿਰ ਆਜ਼ਾਦੀ ਨੂੰ ਬਚਾਉਣ ਦਾ ਵੀ ਜਿਹੜਾ ਹੈਗਾ ਇੱਕ ਜਿਨ੍ਹਾਂ ਨੇ ਆਪਣੀ ਕੁਰਬਾਨੀਆਂ ਦਿੱਤੀ, ਉਹਨਾਂ ਨੇ ਸਾਡੇ ਵਾਸਤੇ ਦਿੱਤੀ ਸੀ। ਹੁਣ ਆਪਾਂ ਜਿਹੜਾ ਹੈਗਾ ਉਸ ਨੂੰ ਬਚਾਉਣ ਦਾ ਕੰਮ ਜਿਹੜਾ ਹੈਗਾ ਉਹ ਸਾਡਾ ਹੈ। ਤੇ ਇੱਕ ਚੰਗਾ ਨਾਗਰਿਕ ਜੋ ਹੋਏਗਾ ਉਹ ਸਮਝੇਗਾ ਕਿਸ ਤਰੀਕੇ ਨਾਲ ਕਿ ਸੰਵਿਧਾਨ ਨੇ ਜਿਹੜੀ ਸਾਨੂੰ ਰਾਹਤ ਦਿੱਤੀ ਹੈ, ਜਿਹੜੇ ਰਾਈਟਸ ਦਿੱਤੇ ਨੇ, ਤੇ ਉਹਨਾਂ ਨੂੰ ਵੀ ਕਿਵੇਂ ਆਪਾਂ ਜਿਹੜਾ ਹੈਗਾ ਇਸਤੇਮਾਲ ਕਰਨਾ ਹੈ, ਕਿਵੇਂ ਆਪਾਂ ਲੈਣਾ ਹੈ, ਤੇ ਨਾਲ ਹੀ ਜਿਹੜੀ ਸਾਡੇ ਉੱਤੇ ਜ਼ਿੰਮੇਵਾਰੀਆਂ ਪਾਈਆਂ ਨੇ ਉਹਨਾਂ ਨੂੰ ਵੀ ਆਪਾਂ ਕਿਵੇਂ ਨਿਭਾਉਣਾ ਹੈ। ਤੇ ਜਦ ਤੱਕ ਆਪਾਂ ਸੰਵਿਧਾਨ ਵਿੱਚ ਰਾਈਟਸ ਤੇ ਡਿਊਟੀਆਂ ਨੂੰ ਪੂਰੀ ਤਰੀਕੇ ਨਾਲ, ਰਾਈਟਸ ਵੀ ਤੇ ਡਿਊਟੀਆਂ ਨੂੰ ਉਹ ਨਹੀਂ ਨਿਭਾਵਾਂਗੇ, ਤੇ ਮੈਨੂੰ ਨਹੀਂ ਲੱਗਦਾ ਤਦ ਤੱਕ ਜਿਹੜਾ ਹੈਗਾ ਆਜ਼ਾਦੀ ਦਾ ਬਹੁਤ ਜ਼ਿਆਦਾ ਕੁਝ ਫਿਰ ਮਤਲਬ ਰਹਿ ਜਾਂਦਾ ਹੈ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇੱਕ ਚੰਗੇ ਨਾਗਰਿਕ ਬਣੋ ਤੇ ਦੇਸ਼ ਦੇ ਸੰਵਿਧਾਨ ਨੇ ਜਿਹੜੇ ਤੁਹਾਡੇ ਉੱਤੇ ਜ਼ਿੰਮੇਵਾਰੀਆਂ ਆਇਦ ਕੀਤੀਆਂ ਨੇ, ਉਹ ਵੀ ਪੂਰੀ ਕਰੋ ਤੇ ਜਿਹੜੇ ਤੁਹਾਡੇ ਆਪਣੇ ਹੱਕ ਹੈ, ਉਹ ਹੱਕ ਵੀ ਤੁਸੀਂ ਸਰਕਾਰ ਤੋਂ, ਬਾਹਰੀ ਵਿਅਕਤੀਆਂ ਨੂੰ, ਜਿਸ ਤੋਂ ਵੀ ਤੁਹਾਨੂੰ ਉਹ ਹੱਕ ਹਾਸਿਲ ਹੈ, ਉਹ ਹੱਕ ਵੀ ਤੁਸੀਂ ਜ਼ਰੂਰ ਪ੍ਰਾਪਤ ਕਰੋ। ਠੀਕ, thank.
ਬਿਲਕੁਲ ਜੀ ਬਿਲਕੁਲ, ਇਹ ਸੀ ਡਿਪਟੀ ਕਮਿਸ਼ਨਰ Bathinda ਸ਼ੌਕਤ ਅਹਿਮਦ ਪਰੇ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਆਜ਼ਾਦੀ ਦਿਹਾੜਾ ਬੜੇ ਧੂਮਧਾਮ ਨਾਲ ਜਿਹੜਾ ਮਨਾਇਆ ਜਾਵੇਗਾ ਅਤੇ ਉਹਨਾਂ ਨੇ ਕਿਹਾ ਕਿ ਮੁੱਖ ਮਹਿਮਾਨ ਵਜੋਂ ਪੰਜਾਬ ਦੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਵੱਲੋਂ ਜਿਹੜਾ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਹੈ, ਉਹਨਾਂ ਵੱਲੋਂ ਜਿਹੜੀ ਅਦਾ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, Bathinda।